ਜਾਵੇ, ਫਤਿਹ ਬਾਬੇ ਨਿਹਾਲ ਹੋ ਜਾਵੇ, ਰੀਲੇ ਦੇ ਸ਼ਾਹ ਜ਼ੁਲਮ ਦੀ ਧਾਰੀ ਕਰਮ ਦੀ ਸਾਰੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪੁੱਤ ਤੇ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕੱਟੀ ਜਾਊ 84 ਗਰਮੀ ਮੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦਰਸ਼ਨ ਸਿੰਘ ਹੈ ਜੀ।
ਅੱਛਾ ਦਰਸ਼ਨ ਜੀ, ਬੀ ਟੈਂਕ ਇਲਾਕੇ ਜਿਹੜਾ ਲੰਗਰ ਲਾਇਆ, ਕਿੰਨੇ ਦਿਨ ਦਾ ਲੰਗਰ ਸੀ? ਕਿਹਨਾਂ ਵੱਲੋਂ ਲਾਇਆ ਗਿਆ?
ਇਹ ਵੀ ਇਹ ਬੀ ਟੈਂਕ ਮੁਹੱਲਾ ਨਿਵਾਸੀ ਸਾਰੇ ਦੇ ਸਹਿਯੋਗ ਨਾਲ ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ 3 ਦਿਨ ਦਾ ਇਹਨਾਂ ਦੇ ਵਿੱਚ ਲੰਗਰ ਲਾਇਆ ਸੀਗਾ, ਜਿਹਦੇ ਵਿੱਚ ਸਾਰੇ ਬੀ ਟੈਂਕ ਮੁਹੱਲਾ ਨਿਵਾਸੀਆਂ ਨੇ ਬਹੁਤ ਅੱਛੇ ਤਰੀਕੇ ਨਾਲ ਸਾਰਾ ਸਹਿਯੋਗ ਦਿੱਤਾ ਤੇ ਨਾਲ ਵੱਧ ਚੜ੍ਹ ਕੇ ਸੇਵਾ ਵੀ ਕੀਤੀ।
ਕਿੰਨੇ ਦਿਨ ਲਾਇਆ ਲੰਗਰ ਇਹ?
ਇਹ ਛੋਟੇ ਸਾਹਿਬਜ਼ਾਦੇ ਦੀ 3 ਦਿਨ ਦਾ ਲੰਗਰ ਲਗਾਇਆ ਜੀ, 26, 27, 28, 3 ਦਿਨ ਦਾ ਉਪਰੰਤ ਲਾਸਟ ਦਿਨ ਸੀਗਾ ਛੋਟੇ ਸਾਹਿਬਜ਼ਾਦੇ ਦੇ ਸ਼ਹਾਦਤ ਦਾ। ਅੱਜ ਦੇ ਦਿਨ ਵੀ ਹੈ। 3 ਦਿਨ ਦਾ ਪੂਰਾ ਬੀ ਟੈਂਕੀ ਮੁਹੱਲੇ ਵੱਲੋਂ ਸਹਿਯੋਗ ਦੇ ਨਾਲ।